ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਰਮੀਤ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ੇ ਨਾਲ ਸੰਬੰਧਿਤ ਜਾਣਕਾਰੀ ਵੱਖ-ਵੱਖ ਮਾਹਰਾਂ ਰਾਹੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਸੋ ਅੱਜ ਦਾ ਸਾਡਾ ਵਿਸ਼ਾ ਹੈ ਕਿ ਸਾਉਣੀ ਦੀਆਂ ਫਸਲਾਂ ਦੇ ਵਿੱਚ ਨੈਨੋ ਯੂਰੀਆ ਦੀ ਵਰਤੋਂ ਕਿਵੇਂ ਕਰਨੀ ਹੈ। ਸੋ ਇਸ ਵਿਸ਼ੇ ਸੰਬੰਧੀ ਜਾਣਕਾਰੀ ਦੇਣ ਲਈ ਅੱਜ ਖਾਸ ਤੌਰ ਤੇ ਸਾਡੇ ਨਾਲ ਡਾਕਟਰ ਹਰਮੇਲ ਸਿੰਘ ਸਿੱਧੂ, ਜਿਹੜੇ ਕਿ ਸਟੇਟ ਮਾਰਕੀਟਿੰਗ ਮੈਨੇਜਰ ਇਫਕੋ ਚੰਡੀਗੜ੍ਹ ਤੋਂ ਸਾਡੇ ਫਰੀਦਕੋਟ ਵਿਖੇ ਪਧਾਰੇ ਨੇ। ਸੋ ਉਹਨਾਂ ਨਾਲ ਆਪਾਂ ਅੱਜ ਗੱਲਬਾਤ ਕਰਾਂਗੇ ਕਿ ਨੈਨੋ ਯੂਰੀਆ ਦੀ ਕੀ ਮਹੱਤਤਾ ਵਾ, ਆਪਾਂ ਉਹਦੀ ਵਰਤੋਂ ਕਿਵੇਂ ਕਰਨੀ ਹੈ ਤੇ ਇਹਨਾਂ ਦਾ ਫਸਲ ਦੇ ਉੱਤੇ ਕੀ ਪ੍ਰਭਾਵ ਹੈ। ਸੋ ਸਿੱਧੂ ਸਾਹਿਬ, ਤੁਹਾਡਾ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ।
ਬਹੁਤ ਮਿਹਰਬਾਨੀ। ਸਤਿ ਸ੍ਰੀ ਅਕਾਲ ਸਾਰੇ ਸੁਣਨ ਵਾਲੇ ਮੇਰੇ ਭਰਾਵਾਂ ਨੂੰ।
ਸੋ ਸਿੱਧੂ ਸਾਹਿਬ, ਇੱਕ ਜਿਹੜੀ ਅੱਜ ਤੁਸੀਂ ਅਖਬਾਰਾਂ ਵਿੱਚ ਵੀ ਪੜ੍ਹਦੇ ਆ ਕਿ ਪੰਜਾਬ ਦੇ ਵਿੱਚ ਗੱਲ ਕਰੀਏ ਤੇ ਰਸਾਇਣਿਕ ਖਾਦਾਂ ਦੀ ਵਰਤੋਂ ਜਿਹੜੀ ਬਹੁਤ ਵੱਧ ਗਈ ਹੈ।
ਜੀ।
ਪਿਛਲੇ ਦਿਨ ਖਬਰ ਵੀ ਲੱਗੀ ਹੈ।
ਲੱਗੀ ਜੀ।
ਉਹਦੇ ਯੂਰੀਆ ਵੀ ਤੇ ਡੀਏਪੀ ਆਈ ਤੇ ਵੱਖ ਵੱਖ ਆਈ।
ਜੀ।
ਉਹਦੇ ਨਾਲ ਸਾਡਾ ਜਿਹੜਾ ਵਾ ਉਹ ਪਾਣੀ ਵੀ ਤੇ ਮਿੱਟੀ ਵੀ ਦੂਸ਼ਿਤ ਜਿਹੜੀ ਆ ਉਹ ਹੋ ਰਹੀ ਆ। ਲਗਾਤਾਰ ਜਿਹੜੀ ਡਿਮਾਂਡ ਜਿਹੜੀ ਉਹ ਵੱਧ ਰਹੀ ਆ, ਉਹ ਸਬਸਿਡੀ ਬਹੁਤ ਸਰਕਾਰ ਨੂੰ ਦੇਣੀ ਪੈਂਦੀ ਹੈ। ਸੋ ਇਹਦੇ ਵਿੱਚ ਜੇਕਰ ਇੱਕ ਬਦਲ ਦੇ ਤੌਰ ਤੇ ਜਿਹੜੀ ਭਾਰਤ ਸਰਕਾਰ ਵੱਲੋਂ ਨੈਨੋ ਯੂਰੀਆ ਦੀ ਜਿਹੜੀ ਆ ਉਹ ਸਿਫਾਰਿਸ਼ ਕੀਤੀ ਗਈ ਆ, ਉਹਦੇ ਬਾਰੇ ਜਦੋਂ ਇਹ ਦੱਸੀਏ ਕਿ ਪਹਿਲਾਂ ਇਹ ਦੱਸੀਏ ਕੋਈ ਪਹਿਲਾਂ ਇਹ ਦੱਸੀਏ ਕਿ ਇਹਦੀ ਵੀ ਆਪਾਂ ਕਦੋਂ ਇਹਦੀ ਸਿਫਾਰਿਸ਼ ਕੀਤੀ ਗਈ, ਪੰਜਾਬ ਦੇ ਵਿੱਚ ਕਦੋਂ ਕੀਤੀ ਗਈ, ਇਹਦਾ ਕੀ ਪ੍ਰਭਾਵ ਪਿਆ?
ਹਾਂ ਡਾਕਟਰ ਸਾਹਿਬ, ਬਹੁਤ ਵਧੀਆ ਗੱਲ ਕੀਤੀ। ਅੱਜ ਦਾ ਆਪਾਂ ਵਿਸ਼ਾ ਜਿਹੜਾ ਤੁਸੀਂ ਚੁਣਿਆ ਵੀ ਬਹੁਤ ਅੱਛਾ, ਕਿ ਜਿਹੜੀਆਂ ਰਸਾਇਣਿਕ ਖਾਦਾਂ ਆਪਾਂ ਪਿਛਲੇ ਸਾਲਾਂ ਤੋਂ ਬੜੇ ਲੰਬੇ ਸਮੇਂ ਤੋਂ ਪਾਉਂਦੇ ਆ ਰਹੇ ਸੀ, ਜਿਨ੍ਹਾਂ ਦਾ ਸਾਨੂੰ ਪਹਿਲਾਂ ਅੱਛਾ ਨਤੀਜਾ ਮਿਲਿਆ ਜਦੋਂ ਸਿਫਾਰਸ਼ ਮੁਤਾਬਕ ਇਹਨਾਂ ਦੀ ਵਰਤੋਂ ਕਰਦੇ ਸੀ, ਲੇਕਿਨ ਅੱਜ ਇਹਨਾਂ ਦੀ ਵਰਤੋਂ ਇੰਨੀ ਵੱਧ ਗਈ ਹੈ ਕਿ ਅਸੀਂ ਬੇਲੋੜੀਆਂ ਖਾਦਾਂ ਜਾਂ ਇਹਨਾਂ ਦੀ ਅਸੀਂ ਦੁਰਵਰਤੋਂ ਸ਼ਬਦ ਵਰਤਣ ਲੱਗ ਗਏ ਹਾਂ ਕਿ ਇੰਨੀ ਵਰਤੋਂ ਡਬਲ ਤੋਂ ਵੀ ਜ਼ਿਆਦਾ ਸਿਫਾਰਸ਼ ਨਾਲੋਂ ਵਰਤੀ ਜਾ ਰਹੀ ਹੈ। ਸੋ ਉਸ ਤੋਂ ਬਾਅਦ ਬੜੇ ਚਿਰ ਦੀ ਇਹ ਸਭ ਨੂੰ ਸੀ, ਕਿਸਾਨ ਵੀ ਚਾਹੁੰਦਾ ਸੀ, ਆਮ ਮਾਹਰਾਂ ਦੀ ਵੀ ਰਾਏ ਸੀ ਕਿ ਇਹਦਾ ਬਦਲ ਕੋਈ ਆਵੇ ਤਾਂ ਕਿ ਖੇਤੀ ਦੀ ਜਿਹੜੀ ਲਾਗਤ ਆ ਉਹ ਘਟੇ ਔਰ ਮੁਨਾਫਾ ਵਧੇ ਤੇ ਸਾਰੇ ਤਰ੍ਹਾਂ ਦਾ ਜਿਹੜੀ ਕੁਆਲਿਟੀ ਆ ਸਾਡੇ ਉਤਪਾਦਨ ਦੀ ਤੇ ਝਾੜ ਉਹ ਵੀ ਵਧੇ। ਸੋ ਇਹ ਬੜੇ ਲੰਬੇ ਸਮੇਂ ਤੋਂ ਖੋਜ ਤੋਂ ਬਾਅਦ ਆ ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਨੈਨੋ ਯੂਰੀਆ ਆਪਣੇ ਪੂਰੇ ਮਾਪਦੰਡ ਜੋ ਉਹਦੇ ਲਈ ਹੈ ਉਹਨਾਂ ਦੇ ਉੱਤੇ ਖਰੇ ਉਤਰਦੀ ਹੋਈ ਤੇ ਮੈਂ ਜਿਹੜਾ ਹੈ ਦੋ ਹਜ਼ਾਰ ਇੱਕੀ ਦੇ ਸ਼ੁਰੂ ਦੇ ਵਿੱਚ ਐਫ ਸੀ ਓ ਦੇ ਵਿੱਚ ਦਰਜ ਹੋਈ ਤੇ ਖੇਤਾਂ ਦੇ ਵਿੱਚ ਵਰਤਣ ਲਈ ਇਹਦੀ ਜਿਹੜੀ ਹੈਗੀ ਹੈ ਕਮਰਸ਼ੀਅਲ ਪ੍ਰੋਡਕਸ਼ਨ ਸ਼ੁਰੂ ਹੋਈ। ਇਸੇ ਤਰ੍ਹਾਂ ਨੈਨੋ ਡੀ ਏ ਪੀ ਹੈ, ਉਹ ਦੋ ਹਜ਼ਾਰ ਤੇਈ ਦੇ ਵਿੱਚ ਉਹਦੀ ਜਿਹੜੀ ਹੈ ਕਮਰਸ਼ੀਅਲ ਪ੍ਰੋਡਕਸ਼ਨ ਸ਼ੁਰੂ ਹੋਈ। ਸਾਰੇ ਮਾਪਦੰਡ ਉਹਨੇ ਪੂਰੇ ਕੀਤੇ ਜੋ ਐਫ ਸੀ ਓ ਦੇ ਵਿੱਚ ਦਰਜ ਹੋਣ ਲਈ ਚਾਹੀਦੇ ਸੀਗੇ। ਸੋ ਇਹਦੀ ਜਿਹੜੀ ਨੈਨੋ ਦੀ ਗੱਲ ਕਰੀਏ ਤੇ ਇਹ ਮੈਂ ਇਹ ਕਹੂੰਗਾ ਆਮ ਕਿਸਾਨ ਵੀਰਾਂ ਨੂੰ ਸਮਝਣ ਦੇ ਲਈ ਸੌਖੀ ਭਾਸ਼ਾ 'ਚ ਕਿ ਇਹ ਨੈਨੋ ਟੈਕਨੋਲੋਜੀ ਨਾਲ, ਨੈਨੋ ਤਕਨੀਕ ਨਾਲ ਖਾਦਾਂ ਜਿਹੜੀਆਂ ਬਣੀਆਂ ਬੋਤਲਾਂ 'ਚ ਆਉਂਦੀਆਂ, ਇਹ ਇਹ ਦੇਖਿਆ ਜਾਵੇ ਕਿ ਇੱਕ ਜਿਹੜੀ ਪੰਜ ਸੌ ਮਿਲੀਲੀਟਰ ਦੀ ਬੋਤਲ ਆ, ਜਿਹੜੀ ਅੱਗੇ ਚਾਰ ਪਰਸੈਂਟ ਨਾਈਟ੍ਰੋਜਨ ਸੀ, ਅੱਜ ਦੀ ਤਰੀਕ ਦੇ ਵਿੱਚ ਉਹ ਜਿਹੜੀ ਹੈਗੀ ਆ ਉਹ ਆਪਣੀ ਬੋਤਲ ਦੇ ਵਿੱਚ ਤਕਰੀਬਨ ਤਕਰੀਬਨ ਨਹੀਂ ਬਲਕਿ ਸਹੀ ਵੀਹ ਪਰਸੈਂਟ ਨਾਈਟ੍ਰੋਜਨ ਆ ਗਈ ਹੈ। ਸੋ ਇਸੇ ਤਰ੍ਹਾਂ ਡੀ ਏ ਪੀ ਹੈ ਜਿਹੜੀ, ਉਹਦੇ 'ਚ ਅੱਠ ਪਰਸੈਂਟ ਹੈ ਜਿਹੜੀ ਹੈਗੀ ਆ ਸਾਡੀ ਨਾਈਟ੍ਰੋਜਨ ਔਰ ਸੋਲਾਂ ਪਰਸੈਂਟ ਇਹਦੇ 'ਚ ਫਾਸਫੋਰਸ ਤੱਤ ਆ। ਇਹ ਸਾਡਾ ਜਿਹੜਾ ਦੇਖੋ ਲਿਟਰੇਚਰ ਦੇ ਵਿੱਚ ਬੋਤਲਾਂ, ਅਸਲੀ ਬੋਤਲਾਂ ਵੀ ਸਾਡੀਆਂ ਜਿਹੜੀਆਂ ਉਹ ਦੇਖੋਗੇ ਤਾਂ ਉਹਦੇ ਉੱਤੇ ਵੀ ਸਭ ਕੁਝ ਲਿਖਿਆ ਜੋ ਐਜ਼ ਪਰ ਐਫ ਸੀ ਓ ਹੋਣਾ ਚਾਹੀਦਾ। ਸੋ ਇਹ ਜਿਹੜੀ ਚੀਜ਼ ਹੈ ਨੈਨੋ ਯੂਰੀਆ ਕੰਮ ਕਿਵੇਂ ਕਰਦੀ ਹੈ, ਇੱਕ ਸਾਡਾ ਬੜਾ ਵੱਡਾ ਖਦਸ਼ਾ ਕਿਸਾਨ ਦੇ ਮਨ 'ਚ ਵੀ ਪੰਤਾਲੀ ਕਿਲੋ ਬੋਰੀ ਦਾ ਬਦਲ ਹੈ ਜਿਹੜਾ ਉਹ ਕਿੱਦਾਂ ਪੰਜ ਸੌ ਮਿਲੀਲੀਟਰ ਦੀ ਬੋਤਲ ਕਰੇਗੀ। ਪਰ ਇਹਦੇ ਕਈ ਇਹਦੇ ਲਈ ਇਹਤਿਆਤ ਨੇ। ਮੈਂ ਇਹ ਕਹਾਂਗਾ ਪਹਿਲਾਂ ਤਾਂ ਕਿਸਾਨ ਵੀਰਾਂ ਨੂੰ ਕਿ ਇਹ ਕਿੱਦਾਂ ਖੇਤੀ ਲਈ ਲਾਹੇਵੰਦ ਹੈ। ਪਹਿਲਾ ਕੰਮ ਤਾਂ ਇਹ ਕਿ ਇਹ ਜਿਹੜੀ ਸਾਡੇ ਵਾਤਾਵਰਨ ਨੂੰ ਬਿਲਕੁਲ ਦੂਸ਼ਿਤ ਨਹੀਂ ਕਰਦੀ, ਕਿਉਂਕਿ ਜਿੰਨੀ ਅਸੀਂ ਇਹ ਵਰਤਦੇ ਹਾਂ ਪਚਾਨਵੇਂ ਪਰਸੈਂਟ ਤੋਂ ਵੱਧ ਦੇ ਬੂਟੇ ਨੂੰ ਲੱਗਦੀ ਹੈ, ਸਿੱਧੀ ਜਾ ਰਹੀ ਪੱਤਿਆਂ ਰਾਹੀਂ ਜਿੱਥੇ ਚਾਹੀਦੀ ਹੈ।
ਸਿ- ਸਿੱਧੀ ਜਾ ਰਹੀ ਹੈ ਪੱਤਿਆਂ।
ਦੂਜੀ ਇਹ ਹੈ ਕਿ ਇਹਦੇ ਤੇ ਕੋਈ ਵੀ ਪੰਜ ਸੌ ਮਿਲੀਲੀਟਰ ਦੀ ਬੋਤਲ ਆ, ਕੋਈ ਟਰਾਂਸਪੋਰਟੇਸ਼ਨ ਦਾ ਇਹਦੇ ਤੇ ਖਰਚਾ ਨਹੀਂ ਹੈਗਾ।
ਹੂੰ ਹੂੰ ਕੋਈ ਗੱਲ ਨਹੀਂ, ਉਹ ਤਾਂ ਰੇਲ ਗੱਡੀ ਦੀ ਹੁੰਦੀ ਆ, ਸਿੱਧੀ ਆਏ,
ਇਹ ਇਹ ਬਿਲਕੁਲ ਉਹ ਇੱਕ ਵੱਡੀ ਗੱਡੀ, ਮਾਲ ਗੱਡੀ ਜਿਹਨੂੰ ਅਸੀਂ ਰੇਕ ਕਹਿੰਦੇ ਹਾਂ, ਉਹਦੀ ਥਾਂ ਤੇ ਜਿੰਨੀ ਬਦਲ ਆ ਇਹ, ਤੇ ਇਹ ਬੋਤਲਾਂ 'ਚ ਆਉਣੀ ਹੋਵੇ ਤੇ ਇੱਕ ਛੋਟੇ ਟਰੱਕ ਦੇ ਵਿੱਚ ਹੀ ਆ ਜਾਂਦੀ ਹੈ, ਗੋਦਾਮ ਦੀ ਲੋੜ ਨਹੀਂ ਹੈ।
ਗੋਦਾਮ ਦੀ ਲੋੜ ਨਹੀਂ ਆ।
ਬਿਲਕੁਲ ਤੁਸੀਂ ਸਹੀ ਕੀਤੀ। ਦੂਜੀ ਗੱਲ ਹੈ ਕਿਸਾਨ ਨੂੰ ਵੀ ਗਾਂ ਖਰੀਦਣਗੇ ਜਦੋਂ ਜਾਣਾ ਤੇ ਟਰਾਲੀ ਲਿਆਉਣ ਦੀ ਲੋੜ ਨਹੀਂ ਹੈ। ਤੀਜੀ ਗੱਲ ਇਹ ਹੈ ਕਿ ਦੋ ਸੌ ਪੱਚੀ ਰੁਪਏ ਦੀ ਹੈ ਬੋਰੀ, ਦੋ ਸੌ ਛਿਆਹਠ ਰੁਪਏ ਦੀ ਉਹਦੇ ਬਰਾਬਰ ਕੰਮ ਕਰਦੀ ਹੈ। ਫਿਰ ਇਹਦੇ 'ਚ ਇਹ ਹੈ ਕਿ ਕਿਸਾਨ ਦੋ ਸੌ ਛਿਆਹਠ ਹੀ ਦਿੰਦਾ, ਪਰ ਇਹਦੇ ਪਿੱਛੇ ਇੱਕ ਬਹੁਤ ਵੱਡਾ ਸਾਡਾ ਜਿਹੜਾ ਨੈਸ਼ਨਲ ਲਾਸ ਆ, ਜੋ ਸਰਕਾਰ ਸਾਨੂੰ ਪੈਸਾ ਸਬਸਿਡੀ ਦੇ ਰੂਪ 'ਚ ਦਿੰਦੀ ਹੈ, ਸਿੱਧੇ ਤੌਰ 'ਤੇ ਤਾਂ ਉਹ ਵੀ ਸਾਡਾ ਪੈਸਾ ਹੀ ਹੈ, ਉਹਦੇ 'ਚ ਕਿਸਾਨ ਵੀ ਦਿੰਦੇ ਆ।
ਨਹੀਂ ਸਿੱਧੂ ਸਾਹਿਬ, ਇੱਕ ਹੁਣ ਇਹ ਗੱਲ ਕੀ ਕਿ ਫਾਰਮਰ ਆਮ ਕਰਕੇ ਜਿਹੜਾ ਉਹ ਸਵਾਲ ਕਰਦਾ ਵਾ ਕਿ ਅਹ ਜਿਹੜੀ ਤੁਹਾਡੀ ਯੂਰੀਆ ਵਾ ਉਹ ਤਾਂ ਆਪਾਂ ਛੱਟੇ ਦਾ ਪਾਲਦੇ ਹਾਂ, ਹੁਣ ਇਹ ਆਪਾਂ ਜਿਹੜੀ ਉਹ ਜਦੋਂ ਆਪਾਂ ਛਿੜਕਾਅ ਕਰਾਂਗੇ ਤੇ ਉਹ ਮਹਿੰਗੀ ਪਊਗੀ ਉਹਨੂੰ ਨਾ, ਵੀ ਇੱਕ ਜਿਹੜਾ ਛਿੜਕਾਅ ਕਰਨ ਵਾਲਾ ਵੀ ਉਹ ਪੰਜਾਹ ਕੁ ਰੁਪਏ ਲੈ ਲੈਂਦਾ ਇੱਕ ਢੋਲੀ ਦਾ।
ਜੀ ਜੀ ਹੂੰ ਚਲੋ
ਫਿਰ ਇਹਦੀ ਇਹਦੀ ਕਿਹੜੀ ਟੈਕਨੋਲੋਜੀ ਜਿਹੜੀ ਇਹਨੂੰ ਜਿਹੜੀ ਉਹ ਪ੍ਰਮੋਟ ਕਰਨ ਵਿੱਚ ਸਹਾਇਤਾ ਕਰ ਸਕਦੀ?
ਹਾਂਜੀ, ਪਹਿਲੀ ਗੱਲ ਤਾਂ ਜੇ ਵੈਸੇ ਵੀ ਦੇਖੀਏ ਤਾਂ ਅੱਜ ਦੀ ਤਰੀਕ 'ਚ ਇਹ ਦੂਜੀ ਬੋਰੀ ਵਾਲੇ ਨਾਲੋਂ ਸਸਤੀ ਨਹੀਂ ਪੈਂਦੀ, ਆ ਮਹਿੰਗੀ ਨਹੀਂ ਪੈਂਦੀ, ਸਸਤੀ ਪੈਂਦੀ ਹੈ। ਕਾਰਨ ਕਿ ਉਹ ਬੋਰੀ ਦੇ ਵੀ ਜ਼ਿਮੀਂਦਾਰ ਠੇਕੇ 'ਤੇ ਛਿੱਟਾ ਦਵਾਉਂਦਾ ਤਾਂ ਉਹਦੇ ਵੀ ਪੈਸੇ ਆ। ਇਹਦੇ 'ਤੇ ਵੀ ਜਿਹੜਾ ਹੈਗਾ ਜੇ ਢੋਲੀ ਪਿੱਠੂ ਪੰਪ ਨਾਲ ਵੀ ਕਰਾਈਏ ਤਾਂ ਡੇਢ ਸੌ ਰੁਪਏ ਦੇ ਵਿੱਚ ਖਰਚਾ ਆਉਂਦਾ। ਦੋ ਸੌ ਪੱਚੀ ਦੀ ਬੋਤਲ ਹੈ ਯੂਰੀਆ ਦੀ ਗੱਲ ਕਰੀਏ ਤੇ ਉਹਦੇ 'ਤੇ ਵੀ ਦੋ ਸੌ ਛਿਆਹਠ ਦੀ ਖਰੀਦ ਕੇ ਤੇ ਕੋਈ ਲਗਭਗ ਸੱਤਰ ਅੱਸੀ, ਕੋਈ ਸੌ ਰੁਪਏ ਵੀ ਬੋਰੀ ਦਾ ਦੇ ਰਿਹਾ, ਖਰਚਾ ਤਾਂ ਬਰਾਬਰ ਹੀ ਹੈ। ਫਿਰ ਇਹਦਾ ਇਹ ਹੈ ਕਿ ਕੋਈ ਐਕਸਟਰਾ ਸਪਰੇਅ ਦਾ ਖਰਚਾ ਨਹੀਂ ਆਉਂਦਾ। ਕੋਈ ਵੀ ਕਿਸਾਨ ਇਹ ਜਿਹੜੇ ਲੈਵਲ 'ਤੇ ਇਹਦੀ ਵਰਤੋਂ ਹੋਣੀ, ਕਿਉਂਕਿ ਨੈਨੋ ਕੇਵਲ ਸਪਰੇਅ ਰਾਹੀਂ ਵਰਤੀ ਜਾ ਸਕਦੀ ਹੈ।
ਅਦਰਵਾਈਜ਼ ਇਹ ਕੋਈ ਨਹੀਂ ਹੈਗੀ। ਪਹਿਲੀ ਬੋਰੀ ਵਾਲੀ ਯੂਰੀਆ ਜਿੰਨੀ ਜ਼ਿਮੀਂਦਾਰ ਪਾ ਰਿਹਾ, ਉਹ ਅੱਧੀ ਪਾਉਣੀ ਪਾਉਣੀ ਹੈ। ਉਸ ਤੋਂ ਬਾਅਦ ਅੱਧੀ ਜਦੋਂ ਪੈਂਤੀ ਚਾਲੀ ਦਿਨ ਦੀ ਫਸਲ ਹੋ ਗਈ, ਸਪਰੇਅ ਦੇ ਕਾਬਲ ਹੋ ਗਈ, ਪੱਤਿਆਂ ਨਾਲ ਧਰਤੀ ਨੂੰ ਢੱਕ ਲਿਆ, ਫਿਰ ਇਹਦੀ ਸਪਰੇਅ ਹੋਣੀ।
ਫੇਰ ਆਪਾਂ ਸਪਰੇ।
ਹਾਂ, ਜਿਹੜੀਆਂ ਪਿਛਲੀਆਂ ਅੱਧੀ ਖਾਦ ਬੋਰੀ ਵਾਲੀ ਆ, ਉਹਦਾ ਇਹ ਬਦਲ ਹੈਗਾ।
ਇਹਦਾ ਵਾ ਕਿ ਨੱਬੇ ਜੇ ਨੱਬੇ ਕਿਲੋ ਆਪਾਂ ਯੂਰੀਆ ਪਾਉਂਦੇ ਆ, ਫਿਰ ਸਾਨੂੰ ਜਿਹੜੀ ਪਹਿਲੀ ਜਿਹੜੀ ਆ ਉਹ ਡੋਜ਼ ਪਾ ਕੇ ਉਸ ਤੋਂ ਬਾਅਦ
ਹਾਂਜੀ ਹਾਂ, ਪੰਤਾਲੀ ਕਿਲੋ ਅਸੀਂ ਨੱਬੇ ਕਿਲੋ ਜੇ ਕਿਸਾਨ ਪਾਉਂਦਾ, ਪੰਤਾਲੀ ਕਿਲੋ ਪਾ ਕੇ ਉਸ ਤੋਂ ਬਾਅਦ ਪੈਂਤੀ ਚਾਲੀ ਦਿਨ ਤੋਂ ਬਾਅਦ ਇਹਦੀ ਇੱਕ ਸਪਰੇਅ, ਜਦੋਂ ਵੀ ਕਿਸਾਨ ਨੂੰ ਲੱਗਦਾ ਕਿ ਹੁਣ ਮੈਂ ਬੋਰੀ ਖਾਦ ਪਾਉਣੀ ਹੈ, ਤਾਂ ਉਹਦੀ ਥਾਂ ਤੇ ਇੱਕ ਬੋਤਲ ਦੀ ਸਪਰੇਅ ਕਰੇ,
ਇਹ ਪੰਤਾਲੀ ਕਿਲੋ ਬਚ ਬਚ ਸਕਦੀ ਹੈ।
ਬਚ ਸਕਦੀ। ਜਿਹੜੀ ਦੂਸਰੀ ਚੀਜ਼ ਹੈ ਕਿ ਇਹ ਜਦੋਂ ਵੀ ਕੋਈ ਕਿਸਾਨ ਨੇ ਕੀਟਨਾਸ਼ਕ ਜਾਂ ਉੱਲੀਨਾਸ਼ਕ ਕੋਈ ਸਪਰੇਅ ਕਰਦਾ, ਨੱਬੇ ਪਰਸੈਂਟ ਤੋਂ ਜ਼ਿਆਦਾ ਦੇ ਨਾਲ ਇਹਦੀ ਕੰਪੈਟੀਬਿਲਟੀ ਹੈਗੀ ਹੈ।
ਹਾਂ, ਮਿਕਸ ਕਰ
ਤੀਜਾ ਇੱਕ ਤੁਸੀਂ ਪੁੱਛਿਆ ਸੀ ਜਿਹੜਾ ਸਵਾਲ ਤੋਂ ਮੈਂ ਦੱਸਣ ਤੋਂ ਪਹਿਲਾਂ ਥੋੜ੍ਹੀ ਜਿਹੀ ਇਹ ਗੱਲ ਦੱਸਣੀ ਜ਼ਰੂਰੀ ਸਮਝੀ ਕਿ ਜਿਹੜੀ ਇਹਦੀ ਨਵੀਂ ਟੈਕਨੀਕ ਕੀ ਆ ਰਹੀ ਹੈ, ਉਹਦੇ ਲਈ ਬਹੁਤ ਸੌਖਾ ਕੰਮ ਹੁਣ ਹੋ ਜਾਣਾ ਆਉਣ ਵਾਲੇ ਸਮੇਂ ਕਿ ਸਪਰੇਅ ਹੈ ਜਿਹੜੀ ਕਿਸਾਨ ਨੇ ਕਰਨੀ ਹੈ, ਗੰਨੇ ਵਰਗੀਆਂ ਫਸਲਾਂ ਦੀ ਤਾਂ ਬਹੁਤ ਮੁਸ਼ਕਲ ਹੈ ਸਪਰੇਅ ਦੀ, ਉਹਦੇ ਲਈ ਡਰੋਨ ਆ ਜਿਹੜੇ, ਉਹ ਤਕਨੀਕ ਆ ਗਈ ਹੈ, ਡਰੋਨ ਦਿੱਤੇ ਜਾ ਰਹੇ ਨੇ, ਭਾਰਤ ਸਰਕਾਰ ਵੀ ਦੇ ਰਹੀ, ਲੇਕਿਨ ਇਫਕੋ ਨੇ ਤੁਹਾਡੇ ਦੱਸਾਂ ਮੈਂ, ਤੁਸੀਂ ਸੋਚੋਗੇ ਵੀ ਇੰਨਾ ਪੈਸਾ ਇਫਕੋ ਨੇ ਲਾਇਆ ਕਿਸਾਨਾਂ ਲਈ, ਪੂਰੇ ਭਾਰਤ 'ਚ ਪੱਚੀ ਸੌ ਡਰੋਨ ਅਸੀਂ ਜਿਹੜੇ ਹੈਗੇ ਆ ਯੋਜਨਾ ਬਣਾਈ ਹੈ ਦੇਣ ਦੀ, ਜਿਹਦੇ ਚੋਂ ਇੱਕ ਸੌ ਤੋਂ ਇੱਕ ਸੌ ਦਸ ਡਰੋਨ ਅਸੀਂ ਪੰਜਾਬ 'ਚ ਦੇਣੇ ਆ, ਜਿਹਦੇ ਚੋਂ ਅੱਜ ਤੱਕ ਅਸੀਂ ਤਰਾਨਵੇਂ, ਨੱਬੇ ਤੇ ਤਿੰਨ ਤਰਾਨਵੇਂ ਕਿਸਾਨਾਂ ਨੂੰ ਔਰ ਬੀਬੀਆਂ ਨੂੰ, ਕਿਸਾਨ ਬੀਬੀਆਂ ਨੂੰ ਟ੍ਰੇਨਿੰਗ ਦਿੱਤੀ, ਜਿਨ੍ਹਾਂ ਨੇ ਇੱਛਾ ਰੱਖੀ, ਮੁਫਤ ਟ੍ਰੇਨਿੰਗ ਦਵਾਈ ਡਰੋਨ ਦੀ, ਪਾਇਲਟ ਬਣਨ ਦੀ, ਮੁਫਤ ਉਹਨਾਂ ਨੂੰ ਅਸੀਂ ਡਰੋਨ ਦਿੱਤੇ, ਮੁਫਤ ਦਿੱਤੇ ਆ।
ਅੱਛਾ, ਮੁਫਤ ਹੀ ਦਿੱਤੇ ਆ, ਕੋਈ ਸਿਕਿਉਰਿਟੀ ਨਹੀਂ ਉਹਨਾਂ ਨੂੰ?
ਕੋਈ ਇਹ ਨਹੀਂ, ਰਿਫੰਡੇਬਲ ਸਿਕਿਉਰਿਟੀ ਲਈ ਆ ਜਾਂ ਆਦਮੀਆਂ ਤੋਂ ਜੋ ਕਿਸਾਨ ਵੀਰ ਆ, ਕਿਸਾਨ ਬੀਬੀਆਂ ਤੋਂ ਕੋਈ ਨਹੀਂ, ਜਿਹੜੀਆਂ ਨਵਾਂ ਡਰੋਨ ਦੀਦੀ ਬੀਬੀਆਂ ਬਣਾਈਆਂ ਅਸੀਂ ਐਂਟਰਪ੍ਰੈਨਿਓਰ, ਉਹਨਾਂ ਤੋਂ ਬਿਲਕੁਲ ਪੈਸਾ ਨਹੀਂ ਲਿਆ।
ਤੇ ਜੇ ਕੋਈ ਹੋਰ ਨਵਾਂ ਕੋਈ ਨੌਜਵਾਨ ਜਾਂ ਨਵੀਂ ਕੋਈ ਭੈਣ ਕੋਈ ਇਹ ਕੰਮ ਕਰਨਾ ਚਾਹੁੰਦੀ ਆ, ਉਹਨੂੰ ਕੀ ਕਰਨਾ ਪਊਗਾ?
ਹੂੰ ਹਾਂ, ਉਹਦੇ ਲਈ ਇੱਦਾਂ ਜੀ, ਜੇ ਤਾਂ ਨਵਾਂ ਡਰੋਨ ਦੀਦੀ ਆ, ਉਹਦੇ ਲਈ ਤਾਂ ਇੱਦਾਂ ਵੀ ਉਹਦਾ ਸੈਲਫ ਹੈਲਪ ਗਰੁੱਪ ਦੀ ਮੈਂਬਰ ਹੋਵੇ, ਫਿਰ ਉਹ ਨੈਸ਼ਨਲ ਰੂਰਲ ਲਿਵਲੀਹੁੱਡ ਮਿਸ਼ਨ ਦੀ ਮੈਂਬਰ ਹੋਵੇ।
ਮੈਂਬਰ ਹੋਵੇ।
ਸੋ ਉਹਦੇ ਲਈ ਅਸੀਂ ਚੁਣ ਲਿਆ ਅਤੇ ਅਸੀਂ ਉਹ ਕਰਾਉਣੇ ਆ। ਇਹ ਅੱਗੇ ਵੀ ਜੇ ਸਕੀਮ ਚੱਲਦੀ ਹੈ ਤਾਂ ਬਿਲਕੁਲ ਜ਼ਰੂਰ ਉਹਦੇ 'ਚ ਅਸੀਂ ਪਹਿਲ ਦੇਵਾਂਗੇ।
ਇਹਨਾਂ ਲਈ ਇੱਕ ਇਹ ਇੱਕ ਰੁਜ਼ਗਾਰ ਦਾ ਸਾਧਨ ਵੀ ਹੈਗਾ।
ਹਾਂ ਬਿਲਕੁਲ, ਜੋ ਇਹਦਾ ਬੀਬੀਆਂ ਨੇ ਜਾਂ ਸਾਡੇ ਵੀਰਾਂ ਨੇ ਡਰੋਨ ਦੇ ਨਾਲ ਸਪਰੇਅ ਕਰਨੀ, ਕਿਸਾਨ ਦੇ ਖੇਤ 'ਚੋਂ ਜਿੰਨੇ ਪੈਸੇ ਲੈਣੇ ਆ ਉਹਨਾਂ ਦੇ ਹੀ ਆ, ਇਫਕੋ ਨੇ ਕੁਛ ਨਹੀਂ ਲੈਣਾ ਉਹਦੇ 'ਚੋਂ। ਕਿਸ ਇਫਕੋ ਦਾ ਮਤਲਬ ਤਾਂ ਕਿ ਕਿਸਾਨ ਨੂੰ ਨਵੀਂ ਤਕਨੀਕ ਦੀਆਂ ਖਾਦਾਂ ਵਰਤੀਆਂ ਜਾਣ। ਇਹਦੇ 'ਚ ਸਭ ਤੋਂ ਵੱਡਾ ਵਾਧਾ, ਜਿੱਥੇ ਖੇਤੀ ਦੇ ਵਿੱਚ ਸਾਡੀ ਲਾਗਤ ਘਟੇਗੀ, ਖੇਤੀ ਦਾ ਉਪਜ ਵਧੀਆ ਹੋਏਗੀ, ਖੇਤੀ ਹੈ ਜਿਹੜੀ ਉਹ ਸਾਡੀ ਜ਼ਹਿਰ ਮੁਕਤ ਹੋਏਗੀ, ਉੱਥੇ ਸਭ ਤੋਂ ਵੱਡਾ ਇਹ ਹੈ ਕਿ ਸਾਡਾ ਜਿਹੜਾ ਵਾਤਾਵਰਨ ਹੈ, ਖਾਦਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਕਹਿ ਲਓ ਜਾਂ ਰੋਲ ਹੈ ਕਿ ਸਾਡੇ ਵਾਤਾਵਰਨ ਨੂੰ ਪਲੀਤ ਕਰ ਰਹੀਆਂ ਬੋਰੀ ਵਾਲੀਆਂ ਖਾਦਾਂ ਤਾਂ ਉਹ ਸਾਡਾ ਪਾਣੀ, ਹਵਾ ਔਰ ਮਿੱਟੀ ਇਹ ਸਾਰੀ ਅੱਗੇ ਨਾਲੋਂ ਇਹਦੀ ਜਿਹੜੀ ਹੈਗੀ ਆ ਦੂਸ਼ਿਤ ਹੋਈ ਹੈ। ਤੋ ਇਹ ਜਿੱਥੇ ਅਸੀਂ ਵਰਤਾਂਗੇ ਉਹਨੂੰ ਦੂਸ਼ਿਤ ਹੋਣ ਤੋਂ ਵਾਤਾਵਰਨ ਨੂੰ ਬਚਾਵਾਂਗੇ।
ਹੁਣ ਇੱਕ ਇੱਕ ਸਵਾਲ ਜਿਹੜਾ ਕੁਐਸਚਨ ਕਰਦਾ ਵਾ ਕਿ ਜਿਹੜੇ ਲੋਕੀ ਆਮ ਕੇ ਕਿਸਾਨ ਜਿਹੜੇ ਆ ਜੈਵਿਕ ਖੇਤੀ ਕਰ ਰਹੇ ਆ ਜਾਂ ਉਹ 'ਚ ਆਪਣੇ ਘਰ ਖਾਣ ਵਾਸਤੇ ਜਾਂ ਵੇਚਣ ਵਾਸਤੇ ਕੁਛ ਜਿਹੜੀਆਂ ਦਵਾਈਆਂ ਤੋਂ ਬਗੈਰ ਜਾਂ ਘੱਟ ਖਾਦ ਵਰਤ ਕੇ ਜਾਂ ਸਿਫਾਰਿਸ਼ੁਦਾ ਜਿਹੜੀਆਂ ਜਿਹੜੀ ਡੋਜ਼ ਆ ਪਾ ਕੇ, ਕੀ ਉਹਦੇ ਉਹ ਇਹਦੇ ਰਿਪਲੇਸ ਹੋ ਸਕਦੀ ਉਹਦੇ ਨਾਲ?
ਜੀ, ਦੇਖੋ ਜੀ, ਜੇ ਤਾਂ ਆਪਾਂ ਦੇਖੀਏ ਇਹਦੀ ਖਾਦ ਦੀ ਬਣਤਰ ਦੇ ਹਿਸਾਬ ਨਾਲ ਤੇ ਫੈਕਟਰੀ 'ਚ ਬਣਦੀ ਹੈ, ਇਹਨੂੰ ਰਸਾਇਣਿਕ ਕੈਮੀਕਲ ਮਨਿਓਰ 'ਚ ਆਉਂਦੀ ਆ। ਪਰ ਜੇ ਆਪਾਂ ਵੈਸੇ ਦੇਖੀਏ, ਜੇ ਆਪਾਂ ਖਾਣ ਵਾਸਤੇ ਕਣਕ ਪੈਦਾ ਕਰਨੀ ਆ, ਅਨਾਜ ਕਰਨਾ, ਗੰਨਾ ਪੈਦਾ ਕਰਨਾ, ਕੁਛ ਵੀ ਕਰਨਾ, ਤੇ ਮੈਂ ਇਹ ਕਹਾਂਗਾ ਕਿ ਜਿੱਥੇ ਸਹੀ ਢੰਗ ਦੇ ਨਾਲ ਨੈਨੋ ਵਰਤੀ ਜਾਵੇ, ਕਿਉਂਕਿ ਅੱਧੀ ਤਾਂ ਅਸੀਂ ਕਿਹਾ ਨਾ ਵੀ ਬੋਰੀ ਵਾਲੀ ਖਾਦ ਪਾਉਣੀ ਹੈ ਪਹਿਲੀ ਸਟੇਜ ਤੇ ਸਹੀ ਢੰਗ ਨਾਲ, ਉਸ ਤੋਂ ਬਾਅਦ ਅੱਧੀ ਨੈਨੋ ਯੂਰੀਆ ਵਰਤਦੇ ਆ, ਤੇ ਮੇਰੇ ਹਿਸਾਬ ਦੇ ਨਾਲ ਬਿਲਕੁਲ ਵੀ ਉਹਦੇ ਵਿੱਚ ਕੋਈ ਵੀ ਰੈਜੀਡਿਊ ਇਫੈਕਟ ਜਿਹੜਾ ਅੱਗੇ ਅਸੀਂ ਕਹਿੰਦੇ ਆ ਰਸਾਇਣਿਕ ਪਦਾਰਥਾਂ ਦਾ, ਰਸਾਇਣਿਕ ਖਾਦਾਂ ਦਾ ਆਉਂਦਾ, ਉਹ ਨਹੀਂ ਆਉਂਦਾ ਇਹਦੇ ਨਾਲ।
ਵੈਸੇ ਵੀ ਜੇ ਗੱਲ ਕਰੀਏ ਤਾਂ ਜਿਹੜੀ ਤੁਹਾਡੀ ਨਾਈਟ੍ਰੋਜਨ ਹੈ ਤਾਂ ਹਵਾ 'ਚੋਂ ਹੀ ਆਉਣੀ ਹੈ, ਉਹ ਤਾਂ ਆਰਗੈਨਿਕ ਹੈ, ਹੈ ਹੀ ਆਰਗੈਨਿਕ ਹੈ, ਤੇ ਪਲਾਂਟ ਨੇ ਤਾਂ ਉਹ ਜਿਹੜੀ ਤੁਹਾਡੀ ਆਪਣੀ ਅਬਜ਼ਰਵ ਕਰਨੀ ਹੋਵੇ ਕਰਨੀ, ਨਾਈਟ੍ਰੇਟ ਫਾਰਮ 'ਚ ਕਰਨੀ।
ਬਿਲਕੁਲ ਜੀ, ਬਿਲਕੁਲ। ਜੀ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਸੋ ਜੇਕਰ ਇਹ ਦੇਖੀਏ ਤੇ ਜੇ ਮੋਟੇ ਤੌਰ ਤੇ ਦੇਖੀਏ ਤੇ ਇਹਦੇ ਫਾਇਦੇ ਕੀ ਕੀ ਹੈ?
ਫਾਇਦੇ ਦੀ ਮੈਂ ਗੱਲ ਪਹਿਲਾਂ ਵੀ ਕੀਤੀ ਹੈ। ਫਾਇਦੇ ਦੇ ਹੈ ਜੀ, ਇੱਕ ਤਾਂ ਸਭ ਤੋਂ ਵੱਡਾ ਫਾਇਦਾ ਅੱਜ ਦੀ ਤਰੀਕ 'ਚ ਪੰਜਾਬ ਦੇ ਉੱਤੇ ਢੁਕਦਾ, ਸਾਡੇ ਆਲੇ ਦੁਆਲੇ ਤੇ ਢੁਕਦਾ, ਕਿ ਜਿਹੜਾ ਸਾਡਾ ਵਾਤਾਵਰਨ ਦੂਸ਼ਿਤ ਹੋ ਰਿਹਾ, ਪਾਣੀ ਦੀ ਕੋਈ ਕਮੀ ਨਹੀਂ ਦੇਖਣ ਦੇ ਵਿੱਚ, ਤੁਸੀਂ ਵੀ ਦੇਖਦੇ ਹੋ ਥਾਂ ਥਾਂ ਤੇ ਪਾਣੀ ਹੈ, ਲੇਕਿਨ ਪਾਣੀ ਦੀ ਕੁਆਲਿਟੀ ਮਾੜੀ ਹੋ ਗਈ, ਇਹ ਸਭ ਤੋਂ ਵੱਡੀ ਸਾਡੇ ਲਈ ਸਮੱਸਿਆ। ਸਾਨੂੰ ਪੀਣ ਲਈ ਪਾਣੀ ਬੋਤਲਾਂ ਖਰੀਦ ਕੇ, ਪੰਜ ਦਰਿਆਵਾਂ ਦੀ ਧਰਤੀ ਦੇ ਵਿੱਚ ਅਸੀਂ ਰਹਿੰਦੇ ਹਾਂ ਤੇ ਹਾਂਜੀ ਬਿਲਕੁਲ, ਫਰੀਦਕੋਟ ਦੇ ਵਿੱਚ ਦੇਖੋ ਚਾਰ ਚੁਫੇਰੇ ਨਹਿਰਾਂ ਘੁੰਮ ਕੇ ਲੰਘਦੀਆਂ, ਤਾਂ ਉਹਨਾਂ ਦਾ ਪਾਣੀ ਤਾਂ ਦੇਖੀਏ ਆਪਾਂ ਕਿਹੋ ਜਿਹੀ ਹਾਲਤ ਹੈ।
ਬਿਲਕੁਲ, ਤੁਹਾਡੇ ਫਰੀਦਕੋਟ ਹੀ ਬੜਾ ਨਹੀਂ, ਉਹ ਸਾਰਾ ਮੈਂ ਦੇਖਦਾ ਸਵੇਰੇ ਸਵੇਰੇ ਸਾਰੇ ਹੀ ਉਹ ਟੈਂਕ ਕੈਨੀਆਂ ਲੈ ਕੇ ਦੌੜੇ ਦੌੜੇ ਹੁੰਦੇ
ਬਿਲਕੁਲ ਬਿਲਕੁਲ, ਨਹਿਰ ਦੇ ਕਿਨਾਰੇ ਜਿਹੜੇ ਨਲਕੇ ਲੱਗੇ ਆ
ਤੇ ਗਲੀਆਂ ਦੇ ਵਿੱਚ ਉਹ ਵੀਹ ਵੀਹ ਰੁਪਏ ਦਾ ਉਹ ਕੈਨੀ ਦਿੰਦੇ ਪਏ।
ਕੈਨੀ ਦਿੰਦੇ ਆ। ਤੇ ਬਾਕੀ ਜੇ ਆਪਾਂ ਜੇ ਬਾਹਰ ਜਾਂਦੇ ਆ ਤਾਂ ਦੇਖ ਲਓ ਹਰੇਕ ਆਦਮੀ ਜਿਹੜਾ ਵੀ ਅਫੋਰਡ ਕਰ ਸਕਦਾ ਉਹ ਬੋਤਲ ਵੀਹ ਰੁਪਏ ਦੀ ਮਿਲੇ, ਤੀਹ ਦੀ ਲੈ ਕੇ ਉਹ ਸਫ਼ਰ ਦੇ ਦੌਰਾਨ ਉਹ ਲੈ ਕੇ ਪੀਂਦੇ ਆ। ਸੋ ਇਹਦਾ ਮਤਲਬ ਕਦੇ ਲੋੜ ਨਹੀਂ, ਜਿਹੜਾ ਪਾਣੀ ਧਰਤੀ ਹੇਠਲਾ ਪਰ ਹੋਵੇ ਠੀਕ, ਜ਼ਹਿਰ ਮੁਕਤ, ਉਸ ਨਾਲ ਪਾਣੀ ਨਾਲ ਦੀ ਰੀਸ ਨਹੀਂ। ਇਹ ਜਿਹੀਆਂ ਚੀਜ਼ਾਂ, ਇਹ ਨਵੀਆਂ ਤਕਨੀਕਾਂ ਦੀਆਂ ਖਾਦਾਂ ਅਸੀਂ ਵਰਤਾਂਗੇ, ਇਹ ਜਿੱਥੇ ਜ਼ਹਿਰ ਘੱਟ ਪਏਗਾ, ਜਿੱਥੇ ਕੈਮੀਕਲ ਘੱਟ ਪਏਗਾ, ਉੱਥੇ ਸਸਤਾ ਵੀ ਪਏਗਾ। ਇਹਦੇ ਨਾਲ ਹੋਰ ਤੁਸੀਂ ਫਾਇਦੇ ਦੀ ਗੱਲ ਕੀਤੀ, ਜਿੱਥੇ ਨੈਨੋ ਅਸੀਂ ਖਾਦ ਵਰਤਦੇ ਹਾਂ ਡਾਕਟਰ ਸਾਹਿਬ, ਉਹਨਾਂ ਖੇਤਾਂ 'ਚ ਉਹਨਾਂ ਫਸਲਾਂ ਨੂੰ ਕੀਟਾ ਬਹੁਤ ਘੱਟ ਆਉਂਦਾ, ਕੀਟ ਬਹੁਤ ਘੱਟ ਆਉਂਦਾ, ਉਹਨਾਂ ਦੇ ਵਿੱਚ ਬਿਮਾਰੀ ਬੜੀ ਘੱਟ ਲੱਗਦੀ ਹੈ। ਜੇ ਇਹ ਦੇਖੀਏ ਕਿ ਨਦੀਨ ਦੀ ਗੱਲ ਕਰੀਏ ਤਾਂ ਨਦੀਨ ਵੀ ਉੱਥੇ ਘੱਟ ਹੁੰਦਾ ਦੂਸਰੀ ਨਜ਼ਰ, ਉਹਦਾ ਕਾਰਨ
ਹੁਣ ਇਹ ਸਿੱਧੂ ਸਾਹਿਬ ਇਹ ਦੇਖੋ ਵੀ ਜਿਹੜੀ ਮੰਨ ਲਓ ਅਸੀਂ ਨੱਬੇ ਕਿਲੋ ਜਾਂ ਇੱਕ ਸੌ ਦਸ ਕਿਲੋ ਯੂਰੀਆ ਪਾਉਂਦੇ ਆ, ਛੱਟਾ ਦੇ ਤਾ ਦੋ ਤਿੰਨ ਵਾਰੀ, ਉਹ 'ਚ ਵੇਸਟੇਜ ਕਿੰਨੀ ਜਾਂਦੀ ਹੈ?
ਜੀ ਬਿਲਕੁਲ
ਇਹਦੇ ਇਹਦੇ ਵਿੱਚ ਜਿਹੜੀ ਸਿੱਧੀ ਜਾਲੀ ਪੱਤਿਆਂ ਤੇ ਜਾ ਰਹੀ ਹੈ, ਇਹਦੇ 'ਚ ਵੇਸਟੇਜ ਨਹੀਂ ਆ ਰਹੀ।
ਜਾ ਰਹੀ, ਬਿਲਕੁਲ ਨਹੀਂ।
ਜੇ ਹੁਣ ਜੇ ਵੀਹ ਪਰਸੈਂਟ ਕਰਦੇ ਤੇ ਚਾਰ ਦਾ ਵੀਹ ਪਰਸੈਂਟ ਕਰਦੀ ਹੈ, ਇਹਦਾ ਮਤਲਬ ਕਿ ਹੁਣ ਕਾਫੀ ਜਿਹੜਾ ਕੰਮ ਜਿਹੜਾ ਵਧੀਆ।
ਹੂੰ ਬਿਲਕੁਲ ਜੀ। ਅੱਗੇ ਕਿਸਾਨ ਦਾ ਇਹ ਖਦਸ਼ਾ ਸੀ ਕਿ ਜ਼ਿਮੀਂਦਾਰ ਕਈ ਵਾਰੀ ਇਹ ਸੁਬਾਹ ਤੇ ਸ਼ਾਮ ਸਪਰੇਅ ਠੰਡੇ ਮੌਕੇ ਹੁੰਦੀ ਆ, ਤੁਸੀਂ ਵੀ ਜਾਣਦੇ ਆ ਯੂਰੀਆ ਦਾ ਛਿੱਟਾ ਵੀ ਦੇਣਾ ਹੋਵੇ ਤਾਂ ਆਪਾਂ ਕਿਸਾਨ ਨੂੰ ਕਹਿੰਦੇ ਠੰਡੇ ਮੌਕੇ ਛਿੱਟਾ ਦਿਓ, ਇਹਦਾ ਵੀ ਸਪਰੇਅ ਜੇ ਠੰਡੇ ਮੌਕੇ। ਪਰ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਕਿਸਾਨ ਸਪਰੇਅ ਕਰਦਾ, ਉਹਦੇ ਚਾਰ ਕਿੱਲੇ ਰਹਿੰਦੇ ਆ, ਜਿੰਨਾ ਤੋਂ ਛਿੜਕਾਉਣਾ ਉਹਨੇ, ਉਹ ਕਹਿੰਦੇ ਜੀ ਅੱਜ ਹੀ ਕਰਾ ਲਓ, ਉਹ ਥੋੜ੍ਹਾ ਜਿਹਾ ਦੁਪਹਿਰ ਜਾਂ ਗਰਮੀ ਦੇ ਵਿੱਚ ਕਰ ਜਾਂਦੇ ਨੇ, ਉਹਦਾ ਜਿਹੜਾ ਸਾਨੂੰ ਰਿਜ਼ਲਟ ਥੋੜ੍ਹਾ ਜਿਹਾ ਘੱਟ ਮਿਲਦਾ ਸੀ। ਦੂਜਾ ਚਾਰ ਪਰਸੈਂਟ ਵਾਲੀ ਨਾਈਟ੍ਰੋਜਨ ਜੋ ਕਰਦੇ ਸਪਰੇਅ, ਉਹ ਜਿਹੜਾ ਚਾਰ ਪਰਸੈਂਟ ਦੇ ਨਾਲ ਪੱਤੇ ਦਾ ਰੰਗ ਕੁਦਰਤੀ ਤੌਰ 'ਤੇ ਜੋ ਬੂਟੇ ਦਾ ਚਾਹੀਦਾ ਉਹ ਹੁੰਦਾ ਸੀ, ਪਰ ਜ਼ਿਮੀਂਦਾਰ ਸਾਡਾ ਰੋਜ਼ ਫਸਲਾਂ ਦੇਖਦਾ, ਯੂਰੀਆ ਪਾ ਕੇ ਉਹ ਕਾਲਾ ਰੰਗ ਭਾਲਦਾ।
ਉਹ ਉਹ ਹਰਾ ਉਹ ਹਰਾ ਕਰ
ਸੋ ਇਹਦੇ 'ਚ ਫਿਰ ਗੰਨੇ ਵਰਗੀ ਫਸਲ 'ਚ ਥੋੜ੍ਹਾ ਜਿਹਾ ਚਾਰ ਪਰਸੈਂਟ ਦਾ ਅਸਰ ਘਟਦਾ ਸੀ। ਹੁਣ ਇਹ ਵੀਹ ਪਰਸੈਂਟ ਕਰਤੀ, ਰੇਟ ਜਾਣੀ ਕੀਮਤ ਇਹਦੀ ਉਹੀ ਹੈ, ਸੇਮ ਰਿਹਾ।
ਰੇਟ ਉਹ ਸੇਮ ਹੀ ਹੈ।
ਹੁਣ ਵੀਹ ਪਰਸੈਂਟ ਦੇ ਨਾਲ ਇਹਦਾ ਜਿਹੜਾ ਕਿਸਾਨ ਦੀ ਹੈ ਮਾਨਸਿਕਤਾ ਜਾਂ ਸਾਡੀ ਹੈ ਕਿ ਸਾਡੀ ਫਸਲ ਹੋਰ ਵਧੀਆ ਹੋਵੇ। ਸੋ ਕਿਤੇ ਥੋੜ੍ਹੀ ਜਿਹੀ ਗਰਮੀ 'ਚ ਵੀ ਸਪਰੇਅ ਹੋ ਗਈ, ਹਾਲਾਂਕਿ ਸਪਰੇਅ ਇਹਦੀ ਤੀਹ ਡਿਗਰੀ ਤੋਂ ਥੱਲੇ ਥੱਲੇ ਹੀ ਕਰਨੀ ਚਾਹੀਦੀ ਹੈ, ਉਹ ਸੁਬਾਹ ਸ਼ਾਮ ਹੀ ਹੋ ਸਕਦੀ ਹੈ। ਸੋ ਉਹਦੇ ਨਾਲ ਇਹਦਾ ਜਿਹੜਾ ਰਿਜ਼ਲਟ ਆ ਹੋਰ ਬਿਹਤਰ ਆਉਣ ਲੱਗ ਗਿਆ। ਸੋ ਬਾਕੀ ਗੱਲ ਆਪਾਂ ਕੀਤੀ ਹੈ ਟਰਾਂਸਪੋਰਟੇਸ਼ਨ, ਢੋਆ ਢੁਆਈ ਕੋਈ ਨਹੀਂ, ਕੀੜੇ ਮਕੌੜੇ ਘੱਟ ਹੋਣਗੇ ਤਾਂ ਇਹਦੇ 'ਤੇ ਸਾਨੂੰ ਉਹਦੇ ਕੰਟਰੋਲ ਲਈ ਸਪਰੇਅ ਨਹੀਂ ਕਰਨੀ ਪੈਣੀ, ਕੁਆਲਿਟੀ ਬਿਹਤਰ ਹੋਏਗੀ, ਸਾਡਾ ਭਾਅ ਵੱਧ ਮਿਲੇਗਾ, ਝਾੜ ਵੀ।
ਵਧੀਆ, ਬਿਲਕੁਲ। ਸਿੱਧੂ ਸਾਹਿਬ, ਇੱਕ ਜਿਹੜਾ ਹੁਣ ਫਾਰਮਰ, ਮੰਨ ਲਓ ਇੱਕ ਫਾਰਮਰ ਚਾਹੁੰਦਾ ਕਿ ਮੈਂ ਇਹਦੇ ਬਾਰੇ ਹੋਰ ਜਾਣਕਾਰੀ ਲੈਣਾ ਚਾਹਾਂਗਾ, ਤੇ ਮੈਂ ਚਾਹਾਂਗਾ ਤੁਸੀਂ ਆਪਣਾ ਮੋਬਾਈਲ ਨੰਬਰ ਵੀ ਸ਼ੇਅਰ, ਜੇ ਤੁਹਾਨੂੰ ਕੋਈ ਫਾਰਮਰ ਚਾਹੁੰਦਾ ਚਾਹੁੰਦਾ ਹੋਵੇ।
ਜੀ ਬਿਲਕੁਲ ਜੀ, ਕਿਉਂ ਨਹੀਂ। ਮੇਰਾ ਮੋਬਾਈਲ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਪੰਤਾਲੀ ਚੁਰੰਜਾ ਜ਼ੀਰੋ ਦਸ, ਅਠਾਨਵੇਂ ਇੱਕ ਸੌ ਪੰਤਾਲੀ ਚੁਰੰਜਾ ਜ਼ੀਰੋ ਦਸ। ਇਸ ਤੋਂ ਇਲਾਵਾ ਸਾਡੇ ਸਾਰੇ ਹੀ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਵਰਸ਼ ਦੇ ਵਿੱਚ ਫੀਲਡ ਅਫਸਰ ਨੇ, ਸਾਡੇ ਕਿਸਾਨ ਸੇਵਾ ਕੇਂਦਰ ਨੇ, ਸਾਡੇ ਇਫਕੋ ਬਾਜ਼ਾਰ ਸਟੋਰ ਨੇ, ਉੱਥੇ ਸਾਡੇ ਜਿਹੜੇ ਹੈਗੇ ਆ ਬੜੇ ਕਾਬਲ ਅਫਸਰ ਸਾਰੇ ਥਾਈਂ ਹੈਗੇ ਆ।
ਇਫਕੋ ਦੇ ਸੈਂਟਰ, ਜਿਹੜੇ ਇਫਕੋ ਸੈਂਟਰ ਹੈ।
ਮੈਂ ਤਾਂ ਕਹਿੰਦਾ ਕਿ ਕਿਸਾਨ ਵੱਧ ਤੋਂ ਵੱਧ ਪਹੁੰਚ ਕਰਨ, ਜਿੱਥੇ ਕੋਈ ਸ਼ੰਕਾ ਉਹ ਦੂਰ ਕਰਨ, ਤਾਂ ਕਿ ਉਹ ਕੋਈ ਨਾ ਕੋਈ ਕਮੀ ਸਾਡੇ ਵਰਤਨ 'ਚ ਰਹਿ ਜੇ, ਸਾਡਾ ਖਰਚਾ ਪੈਸਾ ਸਹੀ ਢੰਗ ਨਾਲ ਸਾਡੇ ਕੰਮ ਨਾ ਆਵੇ ਤੇ ਉਹ ਵੀ ਸਾਡੇ ਲਈ ਠੀਕ ਨਹੀਂ। ਸਭ ਤੋਂ ਪਹਿਲਾਂ ਕੋਈ ਕੰਮ ਕਰਨਾ, ਉਹਦੇ ਲਈ ਜਾਣਕਾਰੀ ਹੋਣੀ ਜ਼ਰੂਰੀ। ਤੁਸੀਂ ਜਾਣਦੇ ਆ ਕਿ ਨੀਮ ਹਕੀਮ ਖਤਰਾ ਜਾਨ, ਜਾਣਕਾਰੀ ਹਰੇਕ ਚੀਜ਼ ਦੀ ਪੂਰੀ ਹੋਣੀ ਚਾਹੀਦੀ ਹੈ।
ਬਿਲਕੁਲ
ਸੋ ਇਹ ਚੀਜ਼ਾਂ ਮੈਂ ਜ਼ਰੂਰ ਕਹਿੰਦਾ, ਸਾਡਾ ਜਿਹੜਾ ਹੈ ਮੇਨ ਮਕਸਦ ਵੀ ਇਹੀ ਹੈ ਕਿ ਪਿੰਡ ਪਿੰਡ ਜਾ ਕੇ ਤੁਹਾਡੇ ਨਾਲ ਰਲ ਕੇ, ਮੈਂ ਸਹਿਕਾਰਤਾ ਵਿਭਾਗ ਨਾਲ ਰਲ ਕੇ ਅਸੀਂ ਚੰਗੇ ਚੰਗੇ ਜ਼ਿਮੀਂਦਾਰ ਜਿਹੜੇ ਸੂਝਵਾਨ ਉਹਨਾਂ ਦੀ ਮੌਜੂਦਗੀ 'ਚ ਕੈਂਪ ਲਾਉਣੇ ਕਿ ਜ਼ਿਮੀਂਦਾਰਾਂ ਨੂੰ ਇਹਦੇ ਬਾਰੇ ਜਾਗਰੂਕ ਕੀਤਾ ਜਾਵੇ।
ਸਹੀ ਗੱਲ।
ਸਮਾਂ ਮੰਗ ਕਰਦਾ ਕਿ ਅੱਜ ਦੀ ਤਰੀਕ ਦੇ ਵਿੱਚ ਸਾਨੂੰ ਇੱਧਰ ਆਉਣਾ ਪਏਗਾ, ਜਿੰਨੀ ਦੇਰੀ ਕਰਾਂਗੇ ਉਨਾ ਅਸੀਂ ਘਾਟਾ ਖਾਵਾਂਗੇ।
ਉਹਨਾਂ ਪਛੜੇ ਉਹਨਾਂ ਪਛੜੇ। ਸੋ ਕਿਸਾਨ ਵੀਰੋ, ਡਾਕਟਰ ਹਰਮੇਲ ਸਿੰਘ ਸਿੱਧੂ ਜੀ ਨੇ ਬੜੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਤੇ ਮੇਰਾ ਕਹਿਣਾ ਕਿ ਜਿਹਨੇ ਜੇ ਤੁਹਾਡੇ ਦਸ ਕਿੱਲੇ ਤੇ ਇੱਕ ਕਿੱਲੇ, ਇੱਕ ਦੋ ਕਿੱਲੇ ਵਿੱਚ ਜ਼ਰੂਰ ਵਰਤ ਕੇ ਦੇਖੋ, ਤਜਰਬਾ ਕਰੋ, ਕਿਉਂਕਿ ਤਜ- ਜਦੋਂ ਆਪਾਂ ਤਜਰਬਾ ਕਰਦੇ ਹਾਂ ਤਾਂ ਸਾਨੂੰ ਕਈ ਕੁਛ ਮਿਲਦਾ ਵਾ। ਠੀਕ ਹੈ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਪਹਿਲਾਂ ਆਪ ਤਜਰਬਾ ਕਰੋ। ਇਸ ਸਾਲ ਜਦੋਂ ਆਪਣਾ ਝੋਨਾ ਜਾਂ ਬਾਸਮਤੀ ਜਿਹੜੀ ਸਾਡੀ ਆਤੀ ਪੈਂਤੀ ਦਿਨ 'ਚ ਪੰਤਾਲੀ ਦਿਨ ਦੀ ਹੋ ਜਾਂਦੀ, ਜਦੋਂ ਕਵਰ ਹੋ ਜਾਂਦਾ ਵਾ, ਤੇ ਜ਼ਰੂਰ ਸਪਰੇਅ ਕਰੋ, ਇੱਕ ਇੱਕ ਦੋ ਕਿੱਲੇ ਦੀ ਜ਼ਰੂਰ ਕਰੋ। ਬਾਕੀ ਤੁਸੀਂ ਜਦੋਂ ਤੁਹਾਨੂੰ ਪਤਾ ਲੱਗੂਗਾ, ਆਪਣੇ ਆਪ ਹੀ ਤੁਹਾਨੂੰ ਪਤਾ ਲੱਗ ਜਾਊਗਾ ਵੀ ਇਹ 'ਚ ਕੀ ਫਰਕ ਪੈ ਰਿਹਾ, ਸਾਡਾ ਜੋ ਵਾਤਾਵਰਨ ਦੂਸ਼ਿਤ ਹੋ ਰਿਹਾ ਉਹਦੇ ਵਿੱਚ ਫਰਕ ਲੱਗੂਗਾ। ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਾਡੇ ਕੋਲ ਆਏ ਤੇ ਤੁਸੀਂ ਐਡੀ ਵੱਡੀ ਵੱਡਮੁੱਲੀ ਜਿਹੜੀ ਜਾਣਕਾਰੀ ਜਿਹੜੀ ਕਿਸਾਨਾਂ ਨੂੰ ਸਾਂਝੀ ਕੀਤੀ ਹੈ। ਸੋ ਕਿਸਾਨ ਵੀਰੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।